ਸਤਿ ਸ੍ਰੀ ਅਕਾਲ ਜੀ, VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਾਂ ਰੇਟ ਵੀ ਤੁਹਾਨੂੰ ਅੱਜ ਨਾਲ ਨਾਲ ਹੀ ਦੱਸਾਂਗੇ, ਸਾਰੀ ਸਟੱਫ ਬਾਰੇ ਵੀ ਜਾਣਕਾਰੀ ਦੇਵਾਂਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਹੜਾ ਇਹ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਜਾਰਜੱਟ ਸਟੱਫ ਤੇ ਆਊਗਾ ਜੀ। ਬਹੁਤ ਜ਼ਿਆਦਾ ਸੋਹਣਾ ਇਹ ਸੂਟ ਹੈ ਜੀ। ਮੈਨੂੰ ਪਰਸਨਲੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਹੈ ਜੀ ਇਹ ਸੂਟ। ਤੇ ਇਹਦੇ ਉੱਪਰ ਇਸ ਤਰ੍ਹਾਂ ਪੈਨਲ ਦਾ ਵਰਕ ਆਊਗਾ ਜੀ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਜੀ ਇਹਦੇ ਤੇ। ਤੇ ਇਸ ਤਰ੍ਹਾਂ ਆਪਾਂ ਇਹਦੇ ਤੇ ਨਾ ਜੀ ਪੈਚ ਵਰਕ ਲਾ ਕੇ ਉੱਪਰ ਇਹਦੇ ਉੱਪਰ ਵਰਕ ਕੀਤਾ ਤੇ ਬਹੁਤ ਹੀ ਸਿੰਗਲ ਟਾਂਕੇ ਦਾ ਵਰਕ ਆਊਗਾ, ਬਹੁਤ ਬਰੀਕੀ ਦੇ ਨਾਲ ਕੰਮ ਕੀਤਾ ਤੇ ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਹੈ। ਪੈਚ ਵਰਕ ਦਾ ਕੰਮ ਆਊਗਾ ਜੀ। ਇਹ ਇਹਦੀ ਬਾਟਮ ਆਊਗੀ, ਬਾਟਮ ਦੇ ਨਾਲ ਦਾ ਆਪਾਂ ਪੈਚ ਵਰਕ ਇਹਦੇ ਉੱਪਰ ਲਗਾ ਕੇ ਤੇ ਆਪਾਂ ਇਹ ਪੂਰਾ ਇਹਦਾ ਵਰਕ ਕੀਤਾ। ਕੋਈ ਇਹਦੇ 'ਚ ਲੈਂਥ ਦਾ ਇਸ਼ੂ ਨਹੀਂ, ਕੋਈ ਇਹਦੇ 'ਚ ਘੇਰੇ ਦਾ ਇਸ਼ੂ ਨਹੀਂ ਜੀ। ਇਹ ਵਾਲਾ ਆਊਗਾ ਜੀ ਇਹਦੀ ਬਾਜੂ ਤੇ ਵਰਕ। ਇਹ ਬਾਜੂ ਬਣੀਆਂ ਹੋਈਆਂ ਜੀ ਇਸ ਤਰ੍ਹਾਂ। ਜੇ ਤੁਸੀਂ ਇਹਦੀ ਬਾਟਮ ਤੇ ਕਰਵਾਉਣਾ ਤਾਂ ਬਾਟਮ ਤੇ ਵੀ ਬਣ ਜੂਗਾ ਜੀ ਇਹ ਵਾਲਾ ਵਰਕ। ਇਹ ਦੂਜੀ ਬਾਜੂ ਹੈ ਜੀ। ਟਾਈ ਡਾਈ ਦਾ ਸ਼ਰਟ ਆਊਗਾ ਜੀ ਸਾਰਾ, ਸਾਰੀ ਸ਼ਰਟ ਦੇ ਵਿੱਚ ਟਾਈ ਡਾਈ ਹੈ ਜੀ। ਇਹ ਦੇਖੋ ਜੀ, ਸਾਰੀ ਸ਼ਰਟ ਟਾਈ ਡਾਈ ਦੀ ਹੈ ਜੀ। ਵਿੱਚ ਇੱਕ ਇਹਦੇ ਲੈਮਨ ਜਿਹਾ ਸ਼ੇਡ ਹੈ, ਇੱਕ ਪਿੰਕ ਹੈ, ਇੱਕ ਕਰੀਮ ਸ਼ੇਡ ਹੈ। ਇਹਦੇ ਨਾਲ ਇਹ ਪਿੰਕ ਸ਼ੇਡ ਦੀ ਸਾਨੂੰ ਬਾਟਮ ਜ਼ਿਆਦਾ ਵਧੀਆ ਲੱਗੀ ਜੀ, ਤਾਂ ਹੀ ਅਸੀਂ ਇਹਦੇ ਨਾਲ ਪਿੰਕ ਦੀ ਮੈਚਿੰਗ ਕੀਤੀ ਹੈ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਜੇ ਤੁਸੀਂ ਇਹ ਸੂਟ ਨੂੰ ਲੈਣਾ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ WhatsApp number 'ਤੇ ਤੁਸੀਂ ਸਾਨੂੰ ਇਹ ਭੇਜ ਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਇਹਦਾ ਪ੍ਰਾਈਜ਼ ਓਨਲੀ ਸਾਢੇ ਸਤਾਰਾਂ ਸੌ ਰੁਪਏ ਹੈ ਜੀ। ਸਾਢੇ ਸਤਾਰਾਂ ਸੌ ਰੁਪਏ ਦਾ ਇਹ ਸੂਟ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਹੈ ਇਹਦਾ ਬਣ ਕੇ ਇਹ ਸੂਟ ਰੈਡੀ ਹੋਇਆ ਜੀ। ਦੇਖੋ, ਬਹੁਤ ਸੋਹਣਾ, ਦੇਖੋ ਕਿੰਨਾ ਸੋਹਣਾ ਲੱਗਦਾ ਜੀ। ਸਾਰੀ ਸ਼ਰਟ ਦੇ ਉੱਪਰ ਟਾਈ ਡਾਈ ਹੈ। ਪਿਓਰ ਪਿਓਰ ਜਾਰਜੱਟ ਦੀ ਸ਼ਰਟ ਆਊਗੀ ਜੀ। ਸ਼ਰਟ ਦੇ ਉੱਪਰ ਲਾਈਨਿੰਗ ਲੱਗੂਗੀ, ਬਾਟਮ ਦੇ ਉੱਪਰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ ਜੀ, ਕਿਉਂਕਿ ਬਾਟਮ ਆਪਾਂ ਬਹੁਤ ਸੋਹਣੀ ਕਾਟਨ ਦੇ ਸਟੱਫ ਦੀ ਲਗਾਈ ਹੈ। ਬਹੁਤ ਹੀ ਜ਼ਿਆਦਾ ਬ੍ਰਾਂਡਡ ਕਾਟਨ ਹੈ ਇਹ। ਇਹਦੇ ਉੱਪਰ ਜ਼ਰੂਰਤ ਨਹੀਂ ਤੁਹਾਨੂੰ ਲਾਈਨਿੰਗ ਦੀ, ਸ਼ਰਟ ਦੇ ਉੱਪਰ ਲਾਈਨਿੰਗ ਲਗਾਉਣੀ ਪਊਗੀ। ਤੁਸੀਂ ਇਹਦੇ ਨਾਲ ਦੁਪੱਟਾ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਟਾਈ ਡਾਈ ਦਾ। ਤੇ ਬਹੁਤ ਸੋਹਣਾ ਜਿਹਾ ਇਹ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਇਹਦਾ ਕਲਰ ਹੈ। ਓਨਲੀ ਸਾਢੇ ਸਤਾਰਾਂ ਸੌ ਰੁਪਏ ਦਾ ਪ੍ਰਾਈਸ ਹੈ। ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ। ਤੇ ਇੱਕ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੜਾ ਸੂਟ ਸਭ ਤੋਂ ਜ਼ਿਆਦਾ ਸੋਹਣਾ ਲੱਗਿਆ ਇਹਨਾਂ ਦੇ ਵਿੱਚੋਂ। ਜੇ ਤੁਸੀਂ ਇਹ ਵਾਲਾ ਸੂਟ ਕਿਸੇ ਹੋਰ ਸਟੱਫ ਤੇ ਵੀ ਕਸਟਮਾਈਜ਼ ਕਰਵਾਉਣਾ ਤਾਂ ਇਹ ਹੋ ਜੂਗਾ ਜੀ।
ਵੀ ਜੇ ਤੁਸੀਂ ਪਲੇਨ ਤੇ ਵੀ ਕਰਵਾਉਣਾ ਤਾਂ ਪਲੇਨ ਤੇ ਵੀ ਇਸ ਤਰ੍ਹਾਂ ਪੈਚ ਵਰਕ ਦਾ ਕੰਮ ਹੋ ਜੂਗਾ, ਬਿਨਾਂ ਪੈਚ ਤੋਂ ਵੀ ਹੋ ਜੂਗਾ ਜੀ ਇਹ ਵਾਲਾ ਵਰਕ। ਇਹ ਵਾਲਾ ਸੂਟ ਵੀ ਆਪਣਾ ਆਊਗਾ ਜੀ ਜਾਰਜਟ ਦਾ। ਸਟੱਫ ਤੁਸੀਂ ਦੇਖੋ ਜੀ, ਬਹੁਤ ਜ਼ਿਆਦਾ ਸੋਹਣੀ ਜਾਰਜਟ ਹੈ ਜੀ, ਸਿੰਥੈਟਿਕ ਜਾਰਜਟ ਨਹੀਂ ਹੈਗੀ ਜੀ ਇਹ, ਬਹੁਤ ਜ਼ਿਆਦਾ ਸੋਹਣੀ ਜਾਰਜਟ ਹੈ। ਤੇ ਇਹ ਦੇਖੋ, ਇਹਦੇ ਉੱਤੇ ਨਾ ਜੀ ਆਪਾਂ ਸਾਰੇ ਦੇ ਉੱਪਰ, ਸ਼ਰਟ ਦੇ ਉੱਪਰ ਉੱਪਰ ਤੀਕਰ ਕੰਮ ਆਊਗਾ ਜੀ। ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖੋ ਜੀ, ਕਿੰਨਾ ਵਧੀਆ ਕੰਮ ਹੈ। ਬਾਦਲੇ ਦਾ ਤੇ ਥ੍ਰੈਡ ਦਾ ਮਿਕਸ ਕੰਮ ਹੋਇਆ ਜੀ। ਪੂਰਾ ਹੈਵੀ ਇਹਦੀ ਸ਼ਰਟ ਬਣੂਗੀ ਜੀ ਉੱਪਰ ਤੀਕਰ। ਤੇ ਇਹ ਵਾਲੀਆਂ ਆਉਣਗੀਆਂ ਜੀ ਬਾਜੂ ਇਹਦੀਆਂ, ਫੁੱਲ ਹੈਵੀ ਇਹਦੀਆਂ ਬਾਜੂ ਬਣਨਗੀਆਂ। ਪਾਕਿਸਤਾਨੀ ਬਾਜੂ ਸਟਾਈਲ, ਬਾਜੂ ਦਾ ਸਟਾਈਲ ਬਣੂਗਾ ਜੀ। ਤੁਸੀਂ ਸੱਤ ਇੰਚ, ਅੱਠ ਇੰਚ ਜਿੰਨੀ ਮਰਜ਼ੀ ਮੂਹਰੀ ਇਹਦੀ ਰੱਖ ਸਕਦੇ ਹੋ। ਪੂਰੀ ਬਾਜੂ, ਪੂਰਾ ਕੰਮ ਹੋਇਆ ਜੀ ਬਾਜੂ ਦੇ ਉੱਪਰ। ਦੇਖੋ, ਇੱਥੋਂ ਤੱਕ ਕੰਮ ਹੋਇਆ ਜੀ ਬਾਜੂ ਦੇ। ਕੰਮ ਪੂਰਾ ਇਹ ਸਿੰਗਲ ਟਾਂਕੇ ਦਾ ਕੰਮ ਹੈ ਜੀ। ਦੇਖੋ, ਬਹੁਤ ਜ਼ਿਆਦਾ ਸਫਾਈ ਦੇ ਨਾਲ ਕੰਮ ਕੀਤਾ। ਤੁਸੀਂ ਇਹ ਸੂਟ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਬਣਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਕਿਸ ਕੋਈ ਵੀ ਤੁਸੀਂ ਇਹਦੇ ਤੇ ਵਰਕ ਜੇ ਤੁਸੀਂ ਕੋਈ ਚੇਂਜ ਕਰਵਾਉਣਾ ਤਾਂ ਚੇਂਜ ਵੀ ਹੋ ਜਾਊਗਾ ਜੀ। ਇਹ ਵਾਲਾ ਜਾਰਜਟ ਦੇ ਉੱਪਰ ਆਪਾਂ ਨੂੰ ਦੋ ਹਜ਼ਾਰ 'ਚ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ। ਦੋ ਹਜ਼ਾਰ ਦੇ ਵਿੱਚ ਤੁਹਾਡੇ ਘਰੇ ਪਹੁੰਚ ਜੂਗਾ ਜੀ ਵਿਦਆਊਟ ਦੁਪੱਟਾ। ਜੇ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਤਾਂ ਆਪਾਂ ਤੁਹਾਨੂੰ ਇਹਦੇ ਨਾਲ ਦੁਪੱਟਾ ਵੀ ਰੈਡੀ ਕਰਵਾ ਦਾਂਗੇ ਜੀ। ਜਿਵੇਂ ਦਾ ਤੁਸੀਂ ਦੁਪੱਟੇ ਦਾ ਸਟੱਫ ਕਹੋਗੇ, ਆਪਾਂ ਉਸੇ ਤਰ੍ਹਾਂ ਦਾ ਦੁਪੱਟਾ ਇਹਦੇ ਨਾਲ ਰੈਡੀ ਕਰਵਾ ਦਾਂਗੇ ਜੀ। ਇਹ ਆਊਗਾ ਜੀ ਇਹਦੀ ਬਾਟਮ ਤੇ ਵਰਕ। ਦੇਖੋ ਜੀ, ਕਿੰਨੀ ਖੁੱਲੀ ਮੂਹਰੀ ਦਾ ਇਹ ਤੁਸੀਂ ਬਣਾ ਸਕਦੇ ਹੋ ਜੀ। ਮੂਹਰੀ ਚਾਹੇ ਤੁਸੀਂ ਅੱਠ ਇੰਚ ਦੀ ਰੈਡੀ ਰੱਖੋ, ਨੌਂ ਇੰਚ ਰੈਡੀ ਰੱਖੋ, ਵੀਹ ਇੰਚ ਤੱਕ ਇਹ ਤੁਹਾਨੂੰ ਵਰਕ ਮਿਲੂਗਾ। ਤੁਸੀਂ ਦਸ ਇੰਚ ਮੂਹਰੀ ਵੀ ਰੱਖ ਸਕਦੇ ਹੋ ਜੀ ਇਹਦੀ। ਤੇ ਬਹੁਤ ਕੰਮ ਦੀ ਤੁਸੀਂ ਸਫਾਈ ਨੇੜੇ ਤੋਂ ਚੈੱਕ ਕਰ ਲਓ ਜੀ। ਬਹੁਤ ਜ਼ਿਆਦਾ ਸੋਹਣਾ ਕੰਮ ਹੈ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ। ਓਨਲੀ ਦੋ ਹਜ਼ਾਰ ਦੇ ਵਿੱਚ ਤੁਹਾਨੂੰ ਇੰਨਾ ਹੈਵੀ ਸੂਟ ਇਹ ਮਿਲ ਰਿਹਾ। ਦੇਖੋ, ਇਹ ਸਟ੍ਰੇਟ ਬਾਟਮ ਕੱਢੀ ਹੋਈ ਹੈ ਜੀ ਇਹਦੀ। ਤੁਸੀਂ ਇਹਦੀ ਫਰਸ਼ੀ ਸਲਵਾਰ ਵੀ ਬਣਾ ਸਕਦੇ ਹੋ, ਪਲਾਜ਼ੋ ਵੀ ਬਣਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਿਨਾਂ ਦੁਪੱਟੇ ਤੋਂ ਇਹ ਰੈਡੀ ਹੋਇਆ ਜੀ। ਤੁਸੀਂ ਇਹਨੂੰ ਕਿਸੇ ਹੋਰ ਸਟੱਫ ਤੇ ਵੀ ਰੈਡੀ ਕਰਵਾ ਸਕਦੇ ਹੋ, ਸੇਮ ਵਰਕ। ਤੇ ਇੱਕ ਆਪਣੇ ਕੋਲ ਇਹ ਵਾਲੇ ਸੂਟ ਹੈ, ਆਪਾਂ ਵੀਡੀਓ ਵੀ ਪਾਈ ਸੀ ਜੀ ਇਹਦੇ ਸਾਰੇ ਕਲਰ ਦੀ। ਤੇ ਕਿਸੇ ਭੈਣ ਨੇ ਆਪਣੇ ਤੋਂ ਆਰਡਰ ਕਰਿਆ ਸੀ, ਜਾ ਰਿਹਾ ਸੀ, ਚਲੋ ਮੈਂ ਸੋਚਿਆ ਤੁਹਾਨੂੰ ਦਿਖਾ ਦਿਆਂ। ਇਹਦੀ ਬਾਟਮ ਆਊਗੀ ਜੀ। ਇਹ ਕਰੇਬ ਦਾ ਸਟੱਫ ਹੈ ਜੀ, ਅੱਸੀ ਗ੍ਰਾਮ ਵਾਲੀ ਕਰੇਬ ਹੈ ਜੀ। ਇਹ ਖਰਾਬ ਨਹੀਂ ਹੁੰਦੀ, ਨਾ ਇਹ ਛਿੱਜਦੀ ਹੈ ਤੇ ਨਾ ਹੀ ਇਹਦੇ 'ਚ ਕੋਈ ਹੋਰ ਕੰਪਲੇਂਟ ਹੈ। ਬਿਲਕੁਲ ਪਿਓਰ ਕਰੇਬ ਹੈ ਜੀ ਅੱਸੀ ਗ੍ਰਾਮ ਦੀ। ਓਨਲੀ ਸਾਢੇ ਸਤਾਰਾਂ ਸੌ ਰੁਪਏ ਦਾ ਪ੍ਰਾਈਸ ਹੈ ਜੀ। ਬਾਂਧਨੀ ਪ੍ਰਿੰਟ ਬਣਿਆ ਜੀ ਇਹਦੇ ਤੇ। ਆਪਾਂ ਇਹ ਬਾਂਧਨੀ ਪ੍ਰਿੰਟ 'ਚ ਰੈਡੀ ਕਰਵਾਏ ਸੀ ਜੀ ਸੂਟ।
ਇਹ ਦੇਖੋ ਜੀ, ਇਹ ਇਹਦੀ ਇਹ ਬਾਟਮ ਆਊਗੀ ਜੀ, ਇਹ ਸ਼ਰਟ ਆਊਗੀ। ਇਹ ਆਪਣੇ ਕੋਲੇ ਸਿੰਗਲ ਹੀ ਕਲਰ ਰਹਿ ਗਿਆ ਸੀ ਜੀ, ਮੈਂ ਸੋਚਿਆ ਚਲੋ ਆਪਾਂ ਵੀਡੀਓ ਦੇ ਵਿੱਚ ਪਾ ਦਈਏ ਜੀ। ਬਾਕੀ ਸਾਰੇ ਕਲਰ ਸੇਲ ਹੋ ਗਏ ਜੀ, ਦੁਬਾਰਾ ਆਰਡਰ ਪਾਇਆ ਹੋਇਆ। ਜੇ ਕਿਸੇ ਵੀ ਭੈਣ ਨੇ ਲੈਣਾ ਹੋਵੇ ਸੂਟ ਤਾਂ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਅੱਠ ਤੋਂ ਦਸ ਦਿਨ ਦੇ ਵਿੱਚ ਆਪਣੇ ਕੋਲੇ ਨਵਾਂ ਸਾਰੇ ਕਲਰ ਆ ਜਾਣਗੇ। ਜਿਹੜੇ ਵੀ ਕਲਰ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਪਾਏ ਸੀ, ਇਹ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਆ ਜਾਣਗੇ ਜੀ। ਤੁਸੀਂ ਕੋਈ ਵੀ ਆਰਡਰ ਕਰ ਸਕਦੇ ਹੋ। ਸਟੱਫ ਦੀ ਪੂਰੀ ਪੂਰੀ ਗਾਰੰਟੀ ਹੈ ਜੀ, ਪੂਰਾ ਆਪਣੇ ਕੋਲੇ ਬ੍ਰਾਂਡਡ ਸਟੱਫ ਹੁੰਦਾ ਜੀ, ਕੋਈ ਵੀ ਆਪਾਂ ਕੰਪਲੇਂਟ ਨਹੀਂ ਆਉਂਦੀ ਜੀ ਸਟੱਫ ਤੇ। ਇਹ ਅੱਸੀ ਗ੍ਰਾਮ ਵਾਲੀ ਕਰੇਪ ਦੇ ਉੱਪਰ ਆਪਾਂ ਰੈਡੀ ਕਰਾਏ ਸੀ ਜੀ, ਤੇ ਆਪਣਾ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ। ਤੁਸੀਂ ਇੱਕ ਵਾਰੀ ਆਪਣੇ ਨਾਲ ਤੋਂ ਆਪਣੇ ਤੋਂ ਜ਼ਰੂਰ ਸੂਟ ਲਵੋ ਜੀ, ਇੱਕ ਵਾਰੀ ਜ਼ਰੂਰ ਤੁਸੀਂ ਆਪਣੇ ਤੋਂ ਸੂਟ ਰੈਡੀ ਕਰਵਾ ਕੇ ਦੇਖੋ ਜੀ। ਆਪਣੇ ਕੰਮ ਦਾ ਤੁਹਾਨੂੰ ਫੇਰ ਹੀ ਪਤਾ ਲੱਗੂਗਾ ਜੀ ਵੀ ਆਪਾਂ ਕਿੰਨਾ ਵਧੀਆ ਕੰਮ ਕਿੰਨੇ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਕਰਕੇ ਦਿੰਨੇ ਆ। ਤੇ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸੂਟ ਕਿਹੜਾ ਸਾਰਿਆਂ ਤੋਂ ਜ਼ਿਆਦਾ ਸੋਹਣਾ ਲੱਗਿਆ। ਤੁਸੀਂ ਸਾਡੇ ਤੋਂ ਕੋਈ ਵੀ ਦੁਪੱਟਾ ਵੀ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਦੁਪੱਟਾ, ਪਿਓਰ, ਹਾਫ ਪਿਓਰ, ਸੈਮੀ, ਜਿਵੇਂ ਦਾ ਵੀ ਤੁਹਾਨੂੰ ਚੋਇਸ ਹੋਵੇ ਲੈ ਸਕਦੇ ਹੋ। ਆਪਾਂ ਤੁਹਾਨੂੰ ਡਾਈ, ਟਾਈ ਡਾਈ ਸਾਰਾ ਕੁਝ ਕਰਵਾ ਕੇ, ਫਿਨਿਸ਼ਿੰਗ ਕਰਵਾ ਕੇ ਵੀ ਦੇਵਾਂਗੇ। ਇਹ ਸੂਟ ਆਪਣੇ ਕੋਲ ਸੂਟ ਫਿਨਿਸ਼ਿੰਗ ਵਾਸਤੇ ਗਏ ਹੋਏ ਆ, ਉਹ ਜਦੋਂ ਆਪਣੇ ਆ ਗਏ ਆਪਾਂ ਉਹਨਾਂ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you. ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ, ਬਾਏ।